ਬਾਈ ਜੀ, ਕੀ ਇੱਥੋਂ ਦੇ ਰਹਿਣ ਵਾਲੇ ਹੋ?
ਮੇਰਾ ਨਾਂ ਜੀ ਸੋਨੀ, ਪਿੰਡ ਕਿਲਿਆਂਵਾਲੀ ਸਰਪੰਚ ਪ੍ਰਤੀਨਿਧੀ।
ਜੀ ਜੀ, ਕੀ ਹੋਇਆ ਕੀ ਹੈ ਜੀ ਅੱਜ ਅ, ਜਿਹੜੀ ਰੀਕਾਊਂਟਿੰਗ ਸੀ ਉਹ ਉਹਦਾ ਰਿਜ਼ਲਟ ਨਹੀਂ ਆਇਆ, ਕਾਰਨ ਕੀ ਰਿਹਾ?
ਕਾਰਨ ਇਹ ਰਿਹਾ ਜੀ ਵੀ ਜੋ ਅੱਜ ਅੰਦਰ ਗਿਣਤੀ ਦਾ ਮਾਹੌਲ ਸੀਗਾ ਤੇ ਅਹ, ਜੋ ਉਹਨਾਂ ਨੇ ਬੈਲਟ ਪੇਪਰ ਵਗੈਰਾ ਸੀਗੇ ਤਾਂ ਉਹ ਪ੍ਰੋਪਰ ਨਾ ਪੂਰੇ ਮਿਲਣ ਕਰਕੇ ਜਿਹੜੀ ਰੀਕਾਊਂਟਿੰਗ ਦੀ ਡੇਟ ਅੱਗੇ ਪਾ ਦਿੱਤੀ।
ਤੁਸੀਂ ਸਵੇਰ ਤੋਂ ਅੱਜ ਉਡੀਕ ਕਰ ਰਹੇ ਹੋ, ਤਾਂ ਉਡੀਕ ਸੀ ਕਿ ਵਿਰੋਧੀਆਂ ਵੱਲੋਂ ਇਹ ਪਟੀਸ਼ਨ ਦਾਇਰ ਕੀਤੀ ਗਈ, ਕੀ ਲੱਗਦਾ ਕਿ ਆਖਿਰਕਾਰ ਕਿ ਜਿਹੜੀ ਤੁਹਾਡੀ ਪਹਿਲਾਂ ਕਾਊਂਟਿੰਗ ਹੋਈ ਸੀ, ਵਿਰੋਧੀਆਂ ਵੱਲੋਂ ਆਰੋਪ ਵੀ ਲੱਗੇ ਨੇ, ਕੀ ਲੱਗਦਾ ਕਿ ਉਹ ਕਾਊਂਟਿੰਗ ਸਹੀ ਸੀ?
ਹਾਂਜੀ ਹਾਂਜੀ। ਨਹੀਂ, ਕਾਊਂਟਿੰਗ ਬਿਲਕੁਲ ਠੀਕ ਹੋਈ ਹੈ, ਜਾਂ ਦੋ ਤੋਂ ਤਿੰਨ ਦੇ ਲਗਭਗ ਪਹਿਲਾਂ ਵੀ ਗਿਣਤੀ ਕਰਵਾ ਕੇ ਹੀ ਮੈਨੂੰ ਡਿਕਲੇਅਰ ਕੀਤਾ ਸੀਗਾ ਵੀ ਭਾਈ ਜੇਤੂ ਰਹੇ ਹੋ ਤੁਸੀਂ।
ਹੂੰ।
ਹਾਂਜੀ।
ਆਮ ਲੋਕਾਂ ਨੂੰ, ਪਿੰਡ ਦੇ ਲੋਕਾਂ ਨੂੰ ਕੀ ਅਪੀਲ ਕੀ ਕਰਨਾ ਚਾਹੋਗੇ?
ਪਿੰਡ ਦੇ ਲੋਕਾਂ ਨੂੰ ਇਹੀ ਕਹਿਣਾ ਜੀ, ਜੇ ਮੈਨੂੰ ਬਣਾਇਆ ਤਾਂ ਮੇਰੇ ਨਾਲ ਬਣ ਕੇ ਰਹੋ, ਮੇਰਾ ਸਾਥ ਦਿਓ ਵੱਧ ਤੋਂ ਵੱਧ।
ਕੀ ਨਾਮ ਹੈ?
ਕਮਲਜੀਤ ਸਿੰਘ ਸਿੱਧੂ ਜੀ।
ਜੀ ਬਾਈ ਜੀ, ਕੀ ਮਾਮਲਾ ਕੀ ਸੀ ਪਿੰਡ ਕਿਲਿਆਂਵਾਲੀ ਦਾ, ਜਿਹੜਾ ਤੁਸੀਂ ਉਹਨਾਂ ਦੇ ਐਡਵੋਕੇਟ ਦੇ ਤੌਰ ਤੇ ਉਹਨਾਂ ਦਾ ਪੱਖ ਰੱਖਣ ਵਾਸਤੇ ਅਦਾਲਤ ਵਿੱਚ?
ਇਹ ਆਪਾਂ ਕਵਿਤਾ ਨੂੰ ਜਿਹੜਾ ਹੈਗਾ ਰਿਪਰੈਜ਼ੈਂਟ ਕਰ ਰਹੇ ਸੀਗੇ ਜੀ, ਜਿਹੜੇ ਕਿਲਿਆਂਵਾਲੀ ਤੋਂ ਜੇਤੂ ਸਰਪੰਚ ਸੀ, ਤੇ ਮਨਪ੍ਰੀਤ ਕੌਰ ਨੇ ਜਿਹੜੀ ਹੈਗੀ ਇਲੈਕਸ਼ਨ ਪਟੀਸ਼ਨ ਫਾਈਲ ਕੀਤੀ ਸੀਗੀ, ਜਿਹੜਾ ਹੈਗਾ ਇਹ ਗਲਤ ਚੋਣ ਹੋਈ ਹੈ, ਤੇ ਉਸ ਤੇ ਜਿਹੜੀ ਹੈਗੀ ਹੈ ਕੱਲ ਮਾਨਯੋਗ ਅਦਾਲਤ ਨੇ ਰੀਕਾਊਂਟਿੰਗ ਦਾ ਐਸਡੀਐਮ ਸਾਹਿਬ ਨੇ ਫੈਸਲਾ ਸੁਣਾਇਆ ਸੀ, ਜਿਸ ਦੀ ਜਿਹੜੀ ਹੈਗੀ ਅੱਜ ਰੀਕਾਊਂਟਿੰਗ ਲਈ ਤਰੀਕ ਰੱਖੀ ਗਈ ਸੀ।
ਜੀ।
ਰੀਕਾਊਂਟਿੰਗ ਹੋਈ ਸੀ, ਜਿਹਦੇ 'ਚ ਸਾਰੇ ਪ੍ਰੈਜ਼ਾਈਡਿੰਗ ਅਫਸਰ ਤੇ ਹੋਰ ਸਟਾਫ ਜਿਹੜਾ ਹੈਗਾ ਤੇ ਦੋਨੋਂ ਅ, ਧਿਰਾਂ ਨੂੰ ਜਿਹੜਾ ਹੈਗਾ ਬੁਲਾਇਆ ਗਿਆ ਸੀ। ਜਿਹੜਾ ਰੀਕਾਊਂਟਿੰਗ ਦੇ ਵਿੱਚ ਜਿਹੜਾ ਹੈਗਾ ਕੋਈ ਬੈਲਟ ਪੇਪਰ ਜਿਹੜਾ ਹੈਗਾ ਮਿਸਪਲੇਸ ਕਹਿ ਲਓ ਜਾਂ ਫਿਰ ਕਿਸੇ ਹੋਰ ਗਲਤੀ ਨਾਲ ਬਾਕਸ ਦੇ ਵਿੱਚ ਜਾਂ ਥੈਲੇ ਦੇ ਵਿੱਚ ਚੱਲੇ ਜਾਣ ਕਰਕੇ ਜਿਹੜਾ ਉਹ ਰੀਕਾਊਂਟਿੰਗ ਪੋਸਟਪੋਨ ਕਰ ਦਿੱਤੀ ਹੈ। ਜਿਹੜੀ ਉਸ ਦੀ ਤਰੀਕ ਹੈ ਉਹ ਦੋਵਾਂ ਧਿਰਾਂ ਨੂੰ ਬਾਅਦ ਚ ਦੱਸਦੀ ਜਾਊਗੀ, ਤੇ ਹੁਣ ਜਿਹੜੀ ਰੀਕਾਊਂਟਿੰਗ ਹੈ ਜਿਹੜੀ ਉਹ ਦੁਬਾਰਾ ਹੋਊਗੀ।
ਤਾਂ ਇਹ ਜਿਹੜੀ ਦਾਇਰ ਹੋਈ ਸੀ, ਪਟੀਸ਼ਨ ਦਾਇਰ ਹੋਈ ਸੀ, ਤਾਂ ਇਸ ਜਦੋਂ ਤੁਸੀਂ ਪੇਟੀਆਂ ਖੋਲੀਆਂ, ਸੀਲਾਂ ਪ੍ਰੋਪਰ ਲੱਗੀਆਂ ਹੋਈਆਂ?
ਹਾਂਜੀ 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 ਪ੍ਰੋਪਰ ਸੀਲਾਂ ਲੱਗੀਆਂ ਹੋਈਆਂ ਸੀ ਜੀ। ਪਰ ਜਿਹੜੇ ਹੈਗੇ ਆ ਟਰੰਕ ਵਗੈਰਾ, ਬਾਕਸ ਵਗੈਰਾ ਹੈਗੇ ਆ, ਪ੍ਰੋਪਰ ਸੀਲਡ ਸੀ। ਸਾਰਾ ਸਟਾਫ ਦੇ ਉੱਤੇ ਜਿਹੜੀ ਹੈਗੀ ਹੈ ਮੋਹਰ ਜਿਹੜੀ ਵੀ ਉਹ ਵੀ ਪ੍ਰੋਪਰ ਪ੍ਰੋਸੀਜਰ ਹੁੰਦਾ, ਪ੍ਰੋਸੀਜਰ ਥਰੂ ਜਿਹੜਾ ਲੈ ਕੇ ਆਂਦਾ ਇੱਥੇ ਬਾਕਸ ਵਗੈਰਾ ਨੂੰ, ਤੇ ਸਾਰਾ ਪ੍ਰੋਪਰ ਸੀ ਸਾਰਾ ਕੁਝ।
ਜਦੋਂ ਵਾਪਿਸ ਭੇਜਿਆ ਉਹ ਸੀਲਾਂ ਵਗੈਰਾ ਉਵੇਂ ਲਾ ਕੇ ਭੇਜੇ?
ਹਾਂਜੀ ਹਾਂਜੀ ਸੀਲਾਂ ਵਗੈਰਾ ਲਾ ਕੇ ਭੇਜਿਆ ਗਿਆ ਸੀ।